ਇਸ ਕੀ ਮਾਮਲਾ ਗਿਆ ਜਿਹੜਾ ਪੁੱਤਰ ਆ ਰਜਤ ਕੁਮਾਰ ਉਹਨਾਂ ਦਾ ਡੈਡੀ ਬ੍ਰਿੰਦਰ ਕੁਮਾਰ ਜੀ ਦਾ ਤਾਂ ਪੁੱਤ ਪਿਛਲੇ 5 ਸਾਲਾਂ ਤੋਂ ਬਾਅਦ ਕੈਨੇਡਾ ਚ ਗਿਆ ਸੀ 5 ਸਾਲ ਹੋ ਗਿਆ ਸੀ ਉਹਨੂੰ ਮੈਨੂੰ ਉੱਥੇ ਕੰਮ ਕਰਦੇ ਆ ਬ੍ਰੈਮਟਨ ਦੇ ਵਿੱਚ ਇਕਲੌਤਾ ਪੁੱਤਰ ਸੀਗਾ ਉਹਨਾਂ ਦਾ ਜਿਹੜਾ ਕਿ ਕੰਮ ਤੇ ਗਿਆ ਸਵੇਰੇ 10 ਵਜੇ ਟਿਊਰਿੰਗ ਐਕਸੀਡੈਂਟ ਹੋਣ ਦੇ ਨਾਲ ਉਹਦੇ ਮੌਕੇ ਦੀ ਮੌਤ ਹੋ ਗਈ ਜਿਹੜਾ ਬਹੁਤ ਈ ਨਾਮ ਕੀ ਸੀ ਉਹਨਾਂ ਦਾ ਨਾਮ ਰਜਿਤ ਕੁਮਾਰ ਸੀ بیٹے ਦਾ ਉਹਨਾਂ ਦੇ ਦਾ ਇਹਨਾਂ ਦੇ ਫਾਦਰ ਦਾ ਨਾਮ ਕੀ ਸੀ ਪੇਸ਼ ਆਪ ਦਾ ਬੇਟਾ ਸੀ ਉਹਨਾਂ ਦਾ ਫਾਦਰ ਪ੍ਰਿੰਦਰ ਕੁਮਾਰ ਪ੍ਰਿੰਦਰ ਕਿੰਨੇ ਸਮੇਂ ਤੋਂ ਗਏ ਹੋਈ ਬਾਅਦ 5 ਸਾਲ ਹੋ ਗਏ ਸਨ ਹਰਜੀ ਕੈਨੇਡਾ ਗਿਆ ਹੋਇਆ ਤੇ ਬ੍ਰੈਮਟਨ 'ਚ ਸੀ ਇਹਨਾਂ ਨੂੰ ਕਿੱਦਾਂ ਪਤਾ ਲੱਗਾ ਇਹਨਾਂ ਨੂੰ ਫੋਨ ਹੀ ਆਇਆ ਕਿਸੇ ਇਹਨਾਂ ਦੇ ਰਿਸ਼ਤੇਦਾਰ ਦਾ ਤੇ ਤੁਹਾਡੇ ਬੇਟੇ ਦਾ ਐਕਸੀਡੈਂਟ ਹੋ ਗਿਆ ਤੇ ਉਹਦੀ ਮੌਕੇ ਤੇ ਇਸ ਚੀਜ਼ ਨਾਲ ਹੋਇਆ ਜੀ ਐਕਸੀਡੈਂਟ ਦਾ ਪਤਾ ਚੱਲੇ ਐਕਸੀਡੈਂਟ ਉਹਨਾਂ ਦਾ ਉਹ ਜਾ ਰਿਹਾ ਸੀ ਜਦੋਂ ਕੰਮ ਤੇ ਆਪਣੀ ਗੱਡੀ ਦੇ ਵਿੱਚ ਤੇ ਟਰੱਕ ਦੇ ਨਾਲ ਐਕਸੀਡੈਂਟ ਹੋਣ ਦੇ ਨਾਲ 31 ਹਾਂਜੀ 31 8 2024 ਨੂੰ ਨਹੀਂ ਤਾਂ ਹੀ ਇਵਿਖੇ ਦੀ ਮੌਤ ਹੋ ਗਈ। ਬੈਗਬੋੜੀ ਵਗੈਰਾ ਆ ਰਹੀ ਇੱਥੇ ਦਾ? ਹਾਂਜੀ ਹਰ ਕੋਸ਼ਿਸ਼ ਕਰ ਰਹੇ ਆ। ਪੁਲਿਸ ਹਾਂਜੀ ਜਿਹੜਾ ਮੁੰਡਾ ਸਾਡਾ ਰਜਤ 프리ਬ ਨਗਰ ਦਾ ਰਹਿਣ ਵਾਲਾ ਸੀਗਾ ਉਹਦਾ ਕਾਰ ਐਕਸੀਡੈਂਟ ਦੇ ਨਾਲ ਕੈਨੇਡਾ ਵਿੱਚ ਐਕਸੀਡੈਂਟ ਹੋ ਗਿਆ ਹੈ। ਉਹ ਮਾਪੇ ਦਾ ਇਕਲੌਤਾ ਬੇਟਾ ਸੀਗਾ। ਬਹੁਤ ਮਾੜੀ ਘਟਨਾ ਆ ਜਿਹੜਾ ਘਰ ਦਾ ਚਰਾਗ ਬੁੱਝ ਗਿਆ ਆ ਮਾਪੇ ਆਪਨੇ ਬੱਚਿਆਂ ਨੂੰ ਸਟੈਂਡ ਕਰਨ ਦੇ ਲਈ ਕੈਨੇਡਾ ਵਿੱਚ ਭੇਜਿਆ ਸੀ ਲੇਕਿਨ ਇਹ ਨਹੀਂ ਸੀ ਪਤਾ ਕਿ ਉਹ ਬੱਚੇ ਦਾ ਪਾਣਾ ਇਸ ਤਰ੍ਹਾਂ ਦਾ ਬੀਤ ਜਾਣਾ ਆ ਇਹ ਬਹੁਤ ਮਾੜੀ ਘਟਨਾ ਆ ਪ੍ਰਮਾਤਮਾ ਕਰੇ ਉਸ ਬੱਚੇ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਦੇਵੇ ਪਰਿਵਾਰ ਨੂੰ ਪਾਣਾ ਮੰਨਣ ਦਾ ਬਲ ਬਖਸ਼ੇ ਪਰ ਮੈਂ ਇਹ ਕਹਿਣਾ ਚਾਹੁੰਦੀ ਆ ਕਿ ਅਸੀਂ ਆਪਣੇ ਬੱਚਿਆਂ ਨੂੰ ਬਾਹਰ ਤਾਂ ਜਿੰਨੂ ਭੇਜਦੇ ਆ ਪਰ ਉਧਰ ਕੋਈ ਇੰਨਾ ਦੀ ਸੇਫਟੀ ਨਹੀਂ ਹੈ ਕਿ ਜੇ ਨੀਆਂ ਤੇਜ਼ ਗੱਡੀਆਂ ਚੱਲਦੀਆਂ ਜਿਨ੍ਹਾਂ ਦੇ ਨਾਲ ਉਸ ਬੱਚੇ ਦਾ ਐਕਸੀਡੈਂਟ ਹੋ ਗਿਆ ਮਾਪੇ ਦੇ ਘਰ ਦਾ ਜਿਹੜਾ ਇੱਕ ਖਲੋਤਾ ਬੱਚਾ ਸੀ ਉਹਦਾ ਚਿਰਾਗ ਬੁੱਝ ਗਿਆ ਐਸੇ ਵੇਲੇ ਤੁਸੀਂ ਪਰਿਵਾਰ ਦਾ ਹਾਲ ਦੇਖਿਓ ਜਿਸ ਤਰ੍ਹਾਂ ਦਾ ਪਰਿਵਾਰ ਦਾ ਹਾਲ ਹੈ ਐਦਾਂ ਦਾ ਕਿਸੇ ਦੇ ਨਾਲ ਨਾ ਵੀ ਤੇ ਜਿਨ੍ਹਾਂ ਮਾਮਾ ਦੇ ਬੱਚੇ ਚਲੇ ਜਾਂਦੇ ਆ ਉਹਨਾਂ ਮਾਮਾ ਨੂੰ ਪੁੱਛ ਕੇ ਦੇਖੋ ਕਿਉਂਕਿ ਅੱਜ ਤੋਂ 4 ਸਾਲ ਪਹਿਲਾਂ ਮੇਰਾ ਵੀ ਬੱਚਾ ਜਿਹੜਾ 2 ਬੱਚੀਆਂ ਸਾਲਾਂ ਦਾ ਚਲੇ ਗਿਆ ਸੀ ਇਹਨਾਂ ਦਾ ਬੇਟਾ ਵੀ ਜਿਹੜਾ 26 ਸਾਲਾਂ ਦਾ ਸੀ ਇਸ ਦੁਨੀਆ ਵਿੱਚ ਨਹੀਂ ਰਿਹਾ ਪਰ ਕੀ ਕਰਨਾ ਇੱਥੇ ਪਰਮਾਤਮਾ ਦੇ ਅੱਗੇ ਕੋਈ ਜ਼ੋਰ ਨਹੀਂ ਹੈਗਾ ਇੱਥੇ ਆਣ ਕੇ ਬੰਦਾ ਹਾਰ ਜਾਂਦਾ ਹੈ ਮੈਂ ਇਸ ਪਰਿਵਾਰ ਦੇ ਨਾਲ ਬਹੁਤ 11 ਦੁੱਖ ਸਾਂਝਾ ਕਰਦੀਆਂ ਤੇ ਪਰਮਾਤਮਾ ਅੱਗੇ ਅਰਦਾਸ ਕਰਦੀਆਂ ਕਿ ਇਸ ਪਰਿਵਾਰ ਨੂੰ ਸ਼ਕਤੀ ਦੇਈਂ ਪਾਣਾ ਮੰਨਣ ਦਾ ਵੱਲ ਬਖਸ਼ੀਂ ਤੇ ਇਸ ਪਰਿਵਾਰ ਦੀ ਜਿਹੜੀ ਡੈੱਡ ਬਡੀ ਆ ਅਗਲੇ ਹਫਤੇ ਆ ਰਹੀ ਆ ਤੇ ਪਰਮਾਤਮਾ ਦੀ ਜੀ ਸੀ ਅਰਦਾਸ ਹੈ ਕਿ ਇਸ ਪਰਿਵਾਰ ਦੇ ਉੱਤੇ ਜੋ ਇਹਨਾਂ ਦੀ ਬੇਟੀ ਕੰਚਨ ਆ ਉਹਨੂੰ ਦੇ ਰੋਕਦਾ ਤੰਦਰੁਸਤੀ ਬਖਸ਼ੀ ਜਿਹੜੇ ਇਹ ਰਜਿਤ ਬੇਟਾ ਆ ਇਹ ਬ੍ਰਿੰਦਰ ਕੁਮਾਰ ਜੀ ਦਾ ਹੈਗਾ ਆ ਮੈਂ ਇਹੀ ਕਹੂੰਗੀ ਕਿ ਇਸ ਪਰਿਵਾਰ ਦੇ ਨਾਲ ਆਪਾਂ ਨੂੰ ਸਾਰਿਆਂ ਨੂੰ ਹਮਦਰਦੀ ਕਰਨੀ ਚਾਹੀਦੀ ਆ ਜਿਹੜੇ ਅਸੀਂ ਕੈਨੇਡਾ ਵਿੱਚ ਸਾਡੇ ਪੰਜਾਬੀ ਵਾਸਤੇ ਪਾਈ ਆ ਉਹਨਾਂ ਲਈ ਵੀ ਅਰਦਾਸ ਕਰੀਏ ਉਹਨਾਂ ਬੱਚਿਆਂ ਲਈ ਵੀ ਅਰਦਾਸ ਕਰੀਏ ਪ੍ਰਮਾਤਮਾ ਉਹਨਾਂ ਨੂੰ ਵੀ ਸ਼ਕਤੀ ਬਖਸ਼ੇ ਉਹਨਾਂ ਨੂੰ ਤੰਦਰੁਸਤੀ ਬਖਸ਼ੇ ਤੇ ਇਸ ਤਰ੍ਹਾਂ ਦਾ ਪਾਣਾ ਕਿਸੇ ਨਾ ਨਾ ਬੀਤੇ ਜੀ ਸਾਡੀ ਇਸ ਪਰਿਵਾਰ ਨਾਲ ਬੀਤੇ ਸੋ ਇੱਕ ਵਾਰ ਮੈਂ ਇਸ ਪਰਿਵਾਰ ਨਾਲ ਫਿਰ ਦੁੱਖ ਸਾਂਝਾ ਕਰਦੀ ਹਾਂ ਰਜਤ ਕਿੰਨੀ ਦੇਰ ਤੋਂ ਬਾਹਰ ਗਿਆ ਰਜਤ 5 ਸਾਲਾਂ ਤੋਂ ਬਾਹਰ ਗਿਆ ਸੀ 19 ਦੇ ਵਿੱਚ ਬਾਹਰ ਗਿਆ ਸੀਗਾ ਵਾਰਤਾ ਇਸ ਕਰਕੇ ਜਿਵੇਂ ਜਿਸੀ ਬੱਚਿਆਂ ਨੇ ਸਟੈਂਡ ਕਰ ਲਈ ਮਾਪੇ ਨੂੰ ਬਹੁਤ ਖੁਸ਼ੀ ਹੁੰਦੀ ਹੈ ਕਿ ਸਾਡੇ ਬੱਚੇ ਬਾਹਰ ਗਿਆ ਜਦੋਂ ਐਦਾਂ ਦੀ ਜਿਹੜੀ ਅਸੀਂ ਖਬਰ ਸੁਣਦੇ ਆ ਉਹ ਬਹੁਤ ਵੱਡੀ ਦੁਖਦਾਈ ਖਬਰ ਹੈ ਕਿ ਇਸ ਤਰ੍ਹਾਂ ਦਾ ਕਿਸੇ ਦੇ ਨਾਲ ਨਾ ਹੋਵੇ ਜੋ ਸਾਡੇ ਨਾਲ ਜੀਤ ਗਿਆ ਸੋ ਮੈਂ ਇਸ ਪਰਿਵਾਰ ਨਾਲ ਬਹੁਤ ਦੁੱਖ ਸਾਂਝਾ ਕਰਦੀ ਹਾਂ ਤੇ ਇਹੀ ਅਰਦਾਸ ਕਰਦੀ ਹਾਂ ਪਰਮਾਤਮਾ ਦੀ ਇਹਨਾਂ ਨੂੰ ਇਹ ਭਾਣਾ ਮੰਨਣ ਦੀ ਸ਼ਕਤੀ ਹੋਵੇ